ਅਗਲੀ ਗੱਲ ਆ ਗਈ ਪ੍ਰਸ਼ਾਦ ਦੀ। ਉਹ ਮੇਰੀ ਮਰਜ਼ੀ ਹੈ ਮੈਂ ਖਾਣਾ ਕਿ ਨਹੀਂ ਖਾਣਾ। ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ ਪ੍ਰਸ਼ਾਦ ਖਾਓ? ਇਹ ਮੇਰੀ ਆਪਣੀ ਆਜ਼ਾਦ ਮਰਜ਼ੀ ਹੈ, ਮੈਂ ਕੀ ਕਰਨਾ ਹੈ, ਮੈਂ ਕੀ ਨਹੀਂ ਕਰਨਾ। ਤੁਸੀਂ ਕੌਣ ਹੁੰਦੇ ਹੋ ਕਹਿਣ ਵਾਲੇ ਕਿ ਤੁਸੀਂ ਪ੍ਰਸ਼ਾਦ ਕਿਉਂ ਨਹੀਂ? ਤੁਹਾਡਾ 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 ਤੁਸੀਂ ਕੌਣ ਸਾਡੇ ਤੇ ਜੱਜ ਲੱਗੇ ਹੋ? ਤੁਸੀਂ ਕਿੱਦਾਂ ਸਵਾਲ ਕਰ ਸਕਦੇ ਸਾਡੇ ਕੋਲ ਤੁਸੀਂ ਪ੍ਰਸ਼ਾਦ ਕਿਉਂ ਨਹੀਂ ਖਾਂਦੇ? ਸਾਡੀ ਮਰਜ਼ੀ ਹੈ। ਤੂੰ ਦੱਸ, ਤੂੰ ਅਗਰ ਅੰਮ੍ਰਿਤ ਛਕਿਆ ਹੋਵੇ, ਅੰਮ੍ਰਿਤ ਛਕ ਕੇ ਤੈਨੂੰ ਦੱਸਿਆ ਗਿਆ ਵੀ ਅੰਮ੍ਰਿਤ ਛਕਣ ਵਾਲੇ ਬੰਦੇ ਨੇ, ਜਿਹਨੇ ਵੀ ਅੰਮ੍ਰਿਤ ਛਕਿਆ ਹੈ ਉਹ ਬੰਦਾ ਮਾਸ ਮੱਛੀ ਨਹੀਂ ਖਾ ਸਕਦਾ, ਉਹ ਇਹੋ ਜਿਹਾ ਸੇਵਨ ਨਹੀਂ ਕਰ ਸਕਦਾ, ਉਹ ਸ਼ਰਾਬ ਨਹੀਂ ਪੀ ਸਕਦਾ, ਤੁਹਾਡੇ ਉਸ ਸਿਸਟਮ ਦੇ ਹਿਸਾਬ ਦੇ ਨਾਲ ਉਹ ਸਾਰਾ ਕੁਝ ਹੋਵੇ, ਤੇ ਤੂੰ ਮੇਰੇ ਕੋਲ ਆਵੇਂ ਤੇ ਮੈਂ ਤੈਨੂੰ ਕਹਾਂ ਵੀ ਹਾਂਜੀ ਕੋਈ ਗੱਲ ਨਹੀਂ, ਤੂੰ ਛੱਡ, ਤੂੰ ਇੱਦਾਂ ਕਰ ਵੀ ਤੂੰ ਮੱਛੀ ਖਾ ਲਾ, ਤੂੰ ਖਾਏਗਾ? ਮੈਂ ਤੈਨੂੰ ਕਹਾਂ ਤੂੰ ਮੀਟ ਖਾ ਲਾ, ਤੂੰ ਖਾਏਗਾ? ਮੈਂ ਕਹਾਂ ਤੈਨੂੰ ਵੀ ਭਾਈ ਤੂੰ ਚਰਚ ਵਿੱਚ ਜੇ ਆਉਣਾ ਆ ਤੇ ਸਾਡਾ ਸਿਸਟਮ ਹੈ ਵੀ ਤੈਨੂੰ ਸਿਰ ਤੋਂ ਪਗੜੀ ਉਤਾਰ ਕੇ ਆਉਣਾ ਪਵੇਗਾ, ਤੇ ਕੀ ਤੂੰ ਸਿਰ ਤੋਂ ਪਗੜੀ ਉਤਾਰ ਕੇ ਆਏਗਾ? ਜੇ ਮੈਂ ਤੈਨੂੰ ਕਹਿ ਦੇਵਾਂ ਵੀ ਤੂੰ ਆਪਣਾ ਸ੍ਰੀ ਸਾਹਿਬ ਲਾਹ ਕੇ ਆ, ਤੂੰ ਆਏਗਾ? ਜੇ ਮੈਂ ਤੈਨੂੰ ਕਹਾਂ ਆਪਣਾ ਸਿੱਖੀ ਬਾਣਾ ਲਾਹ ਕੇ ਆ, ਤੂੰ ਆਏਗਾ? ਤੂੰ ਤੇ ਅਗਲੇ ਗਲ ਪਵੇਂਗਾ, ਤੁਸੀਂ ਹੁੰਦੇ ਕੌਣ ਹੋ ਸਾਡੇ ਇਸ ਬਾਣੇ ਦੇ ਉੱਤੇ ਸਵਾਲ ਕਰਨ ਵਾਲੇ? ਤੁਸੀਂ ਹੁੰਦੇ ਕੌਣ ਹੋ ਸਾਡੇ ਸ੍ਰੀ ਸਾਹਿਬ ਤੇ ਸਵਾਲ ਕਰਨ ਵਾਲੇ? ਤੁਸੀਂ ਹੁੰਦੇ ਕੌਣ ਹੋ? ਤੇ ਜੇ ਤੁਸੀਂ ਅਗਲੇ ਦੇ ਲਈ ਆਪਣੇ ਇਹੋ ਜਿਹੇ ਸਟੈਂਡ ਰੱਖਦੇ ਹੋ ਤੇ ਦੂਜੇ ਦੇ ਸਟੈਂਡ ਤੇ ਤੁਹਾਨੂੰ ਕੱਲ੍ਹ ਹੀ ਮੌਤ ਪੈ ਜਾਂਦੀ। ਦੂਜੇ ਦਾ ਵੀ ਸਟੈਂਡ ਆ, ਦੂਜੇ ਦੀ ਵੀ ਆਸਥਾ। ਕੱਲਾ ਇੱਥੇ ਦੁਨੀਆ ਵਿੱਚ ਸਿਰਫ ਤੁਹਾਡਾ ਹੀ ਧਰਮ ਨਹੀਂ ਆ, ਬਾਕੀ ਵੀ ਆ। ਤੁਹਾਡੇ ਧਰਮ ਤੋਂ ਪਹਿਲਾਂ ਵੀ ਦੁਨੀਆ ਜੀਂਦੀ ਸੀ। ਜਦੋਂ ਸਿੱਖੀ ਦਾ ਨਾਂ ਤੱਕ ਕੋਈ ਨਹੀਂ ਜਾਣਦਾ, ਕਿਸੇ ਨੂੰ ਪਤਾ ਹੀ ਨਹੀਂ ਸੀਗਾ, ਉਦੋਂ ਵੀ ਲੋਕ ਧਰਮੀ ਹੁੰਦੇ ਸੀਗੇ, ਉਦੋਂ ਵੀ ਲੋਕ ਰਾਸਤਬਾਜ਼ ਹੁੰਦੇ ਸੀ, ਉਦੋਂ ਵੀ ਦੁਨੀਆ ਚੱਲਦੀ ਸੀ। ਇਹ ਕਿਤੇ ਦੁਨੀਆ ਗੁਰੂਆਂ ਦੇ ਆਉਣ ਤੋਂ ਬਾਅਦ ਨਹੀਂ ਚੱਲਣ ਲੱਗੀ, ਦੁਨੀਆ ਪਹਿਲਾਂ ਵੀ ਚੱਲਦੀ ਸੀ। ਤੁਹਾਨੂੰ ਸਿਰਫ ਦੂਜੇ ਮਜ਼ਹਬ ਦੇ ਉੱਤੇ ਗੱਲਾਂ ਕਰਨੀਆਂ ਆਉਂਦੀਆਂ। ਫਿਰ ਜੇ ਤੇ ਤੁਸੀਂ ਕਰਦੇ ਹੋ ਨਾ, ਤੇ ਫਿਰ ਐਡਾ ਵੀ ਜੁਰਤ ਰੱਖਿਆ ਕਰੋ, ਇੰਨੀ ਹਿੰਮਤ ਵੀ ਰੱਖਿਆ ਕਰੋ, ਫਿਰ ਸੁਣਨ ਦੀ ਵੀ, ਫਿਰ ਕਤਲੋ ਗੈਰਤ ਵਾਲੇ ਪਾਸੇ ਨਾ ਜਾਇਆ ਕਰੋ, ਫਿਰ ਮਰਨ ਮਰਾਉਣ ਵਾਲੇ ਪਾਸੇ ਨਾ ਜਾਇਆ ਕਰੋ। ਫਿਰ ਵੇਟ ਕਰਿਆ ਕਰੋ ਅਗਲੇ ਦੇ ਸਵਾਲ ਦੀ ਵੀ, ਤਾਂ ਉਹਦਾ ਸਵਾਲ ਦਾ ਜਵਾਬ ਦਿਆ, ਗਲ ਨਾ ਪਿਆ ਕਰੋ। ਫਿਰ ਫਿਰ ਸਵਾਲ ਦਾ ਜਵਾਬ ਦਿਓ। ਜਦੋਂ ਅਗਲਾ ਕੋਈ ਕਰਦਾ ਨਾ ਸਵਾਲ, ਤੇ ਉਹਦਾ ਜਵਾਬ ਦਿਓ।
Beyond Business by Qatar Airways. Taking your business.
ਤੁਹਾਡੇ ਤੇ ਆਪਣੇ ਕਥਾਵਾਚਕ, ਤੁਹਾਡੇ ਆਪਣੇ ਪਾਠੀ ਇੱਕ ਦੂਜੇ ਦੀ ਵਿਰੋਧਤਾ ਵਿੱਚ ਲੱਗੇ। ਤੁਹਾਡੇ ਆਪਣੇ ਹੀ ਹੁਣ ਜਿਹੜੇ ਗੁਣੀ ਗਿਆਨੀ ਲੋਕ ਆ, ਉਹ ਤੁਹਾਡੀਆਂ ਆਪਣੀਆਂ ਹੀ ਦੱਸੀਆਂ ਹੋਈਆਂ ਗੱਲਾਂ ਦੇ ਉੱਤੇ ਅੱਜ ਉਹ ਕਿੰਤੂ ਪਰੰਤੂ ਕਰ ਰਹੇ ਆ। ਤੁਸੀਂ ਪ੍ਰਸ਼ਾਦ ਦੀ ਮੁਖਾਲਫਤ ਕਰ ਰਹੇ ਸੀ, ਆ ਹੁਣ ਵੀਡੀਓ ਪਾਤੀ ਹੈ ਕਿਸੇ ਨੇ ਵੀ ਤੁਹਾਡੇ ਗ੍ਰੰਥ ਦੇ ਹਿਸਾਬ ਦੇ ਨਾਲ ਵੀ ਪ੍ਰਸ਼ਾਦ ਨਹੀਂ ਖਾਣਾ ਚਾਹੀਦਾ। ਹੁਣ ਦੱਸੋ ਕੀ ਜਵਾਬ ਆ ਤੁਹਾਡੇ ਕੋਲ? ਤੁਹਾਡੇ ਆਪਣੇ ਕਥਾਵਾਚਕ ਨੇ ਪੰਕਤੀ ਪੜ੍ਹ ਕੇ ਸੁਣਾਈ ਆ ਔਰ ਉਹਦੇ ਮੁਤਾਬਕ ਉਹਨੇ ਦੱਸਿਆ ਆ ਕਿ ਜਿਹੜਾ ਗੁਰੂ ਦਾ ਸਿੱਖ ਆ ਉਹਦੇ ਲਈ ਪ੍ਰਸ਼ਾਦ ਖਾਣਾ ਬਣਦਾ ਨਹੀਂ।
ਤੇ ਤੁਸੀਂ ਹੁਣ ਦੱਸੋ ਵੀ ਗੁਰਦੁਆਰਿਆਂ ਵਿੱਚ ਤੇ ਪ੍ਰਸ਼ਾਦ ਤੋਂ ਬਿਨਾਂ ਕੰਮ ਹੀ ਨਹੀਂ ਚੱਲਦਾ। ਉੱਥੇ ਤੇ ਮੇਨ ਜਿਹੜਾ ਹੈ ਨਾ ਟਾਰਗੇਟ ਜਿਹੜਾ ਉਸੇ ਚੀਜ਼ ਤੇ ਰੱਖਿਆ ਹੋਇਆ। ਤੇ ਹੁਣ ਤੁਹਾਡਾ ਹੀ ਬੰਦਾ ਉੱਠ ਕੇ ਕਹਿ ਰਿਹਾ, ਅਸੀਂ ਥੋੜ੍ਹੀ ਕਹਿ ਰਹੇ ਹਾਂ, ਤੁਹਾਡਾ ਬੰਦਾ ਕਹਿ ਰਿਹਾ, ਹੁਣ ਉਹਦਾ ਜਵਾਬ ਦਿਓ। ਤੇ ਜੇ ਤੁਹਾਡਾ ਆਪਣਾ ਧਰਮ ਵੀ ਕਹਿ ਰਿਹਾ ਵੀ ਉਹ ਨਹੀਂ ਠੀਕ, ਤੇ ਤੁਸੀਂ ਤਾਂ ਫਿਰ ਗੁਰੂ ਦਾ ਹੁਕਮ ਮੰਨੋਗੇ ਨਾ। ਤੇ ਉਸੇ ਤਰ੍ਹਾਂ ਸਾਡੇ ਪ੍ਰਭੂ ਦਾ ਹੁਕਮ ਹੈ। ਸਾਡੇ ਪ੍ਰਭੂ ਨੇ ਆਪਣੇ ਆਪ ਨੂੰ ਇੱਕੋ ਵਾਰ ਪ੍ਰਸ਼ਾਦ ਕਰਕੇ ਚੜ੍ਹਾ ਦਿੱਤਾ ਹੈ। ਇਸ ਲਈ ਹੁਣ ਸਾਡੇ ਲਈ ਪ੍ਰਸ਼ਾਦ ਖਾਣਾ, ਸਾਡੇ ਲਈ ਪ੍ਰਸ਼ਾਦ ਖਾਣਾ ਤੇ ਗੁਨਾਹ ਠਹਿਰਦਾ ਹੈ। ਅਸੀਂ ਨਹੀਂ ਖਾਵਾਂਗੇ। ਅਸੀਂ ਕੀ ਕਰਨਾ ਆ ਇਹ ਅਸੀਂ ਡਿਸਾਈਡ ਕਰਨਾ ਆ। ਤੁਸੀਂ ਮਨੂਵਾਦੀ ਹੋ ਜਿਹੜਾ ਤੁਸੀਂ ਦੂਜੇ ਦਾ ਪੈਮਾਨਾ ਤੈਅ ਕਰੋਗੇ ਵੀ ਸਾਹਮਣੇ ਵਾਲੇ ਬੰਦੇ ਨੇ ਕੀ ਪਾਉਣਾ ਆ, ਕੀ ਖਾਣਾ ਆ, ਕੀ ਪਹਿਨਣਾ ਆ, ਕਿੱਦਾਂ ਰਹਿਣਾ ਆ, ਤੁਸੀਂ ਡਿਸਾਈਡ ਕਰੋਗੇ। ਤੇ ਜੇ ਤੁਸੀਂ ਵੀ ਇਹ ਕਰ ਰਹੇ ਹੋ ਫਿਰ ਮਨੂਵਾਦੀਆਂ ਦੇ ਵਿੱਚ ਤੇ ਤੁਹਾਡੇ ਵਿੱਚ ਕੋਈ ਫਰਕ ਨਹੀਂਗਾ। ਫਿਰ ਤੁਸੀਂ ਇਹ ਨਾ ਕਿਹਾ ਕਰੋ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਫਿਰ ਤੁਸੀਂ ਗੁਰੂਆਂ ਦੀ ਫਿਲਾਸਫੀ ਨੂੰ ਛੱਡ ਦਿਓ। ਫਿਰ ਫਿਰ ਤੁਸੀਂ ਆਪਣੇ ਆਪ ਨੂੰ ਮੰਨੋ ਕਿ ਤੁਸੀਂ ਮਨੂਵਾਦੀ ਹੋ, ਕਿਉਂਕਿ ਇਹ ਮਨੂਵਾਦੀਆਂ ਦਾ ਕੰਮ ਆ ਕਿਸੇ ਦੀ ਆਸਥਾ ਨੂੰ ਤੈਅ ਕਰਨਾ, ਕਿਸੇ ਨੇ ਕੀ ਕਰਨਾ ਆ, ਕਿਸੇ ਨੇ ਕੀ ਨਹੀਂ ਕਰਨਾ, ਕਿਸੇ ਨੇ ਕੀ ਖਾਣਾ ਆ, ਕਿਸੇ ਨੇ ਕੀ ਪਹਿਨਣਾ ਆ, ਕਿਸੇ ਨੇ ਕਿੱਥੋਂ ਦੀ ਲੰਘਣਾ ਆ, ਕਿਸੇ ਨੇ ਕਿੱਥੋਂ ਦੀ ਜਾਣਾ ਆ। ਇਹ ਗੁਰੂ ਦੇ ਸਿੱਖਾਂ ਦਾ ਕੰਮ ਨਹੀਂ। ਸੋ ਇਸ ਚੀਜ਼ ਨੂੰ ਧਿਆਨ ਰੱਖੋ। ਤੁਹਾਨੂੰ ਦੋ ਜਵਾਬ ਮੈਂ ਦੇ ਦਿੱਤੇ ਆ। ਪ੍ਰਸ਼ਾਦ ਖਾਣਾ ਜਾਂ ਨਹੀਂ ਖਾਣਾ ਇਹ ਮੇਰੀ ਆਸਥਾ ਹੈ, ਮੈਂ ਨਹੀਂ ਖਾਣਾ। ਔਰ ਦੂਸਰੀ ਗੱਲ, ਤੁਹਾਨੂੰ ਜੇ ਪਤਾ ਵੀ ਮੈਂ ਪ੍ਰਸ਼ਾਦ ਨਹੀਂ ਖਾਣਾ, ਤੁਸੀਂ ਆਪਣਾ ਪ੍ਰਸ਼ਾਦ ਮੇਰੇ ਵੱਲ ਕਰਕੇ ਆਪਣੇ ਪ੍ਰਸ਼ਾਦ ਦੀ ਬੇਅਦਬੀ ਕਿਉਂ ਕਰਦੇ ਹੋ? ਤੁਸੀਂ ਕਿਉਂ ਕਰਦੇ ਹੋ? ਤੁਹਾਨੂੰ ਮੰਨ ਲਓ ਪਤਾ ਹੋਵੇ, ਵੈਸੇ ਸਾਡੀ ਚਰਚ ਦਾ ਇਹ ਸਿਧਾਂਤ ਨਹੀਂ ਹੈ ਕਿਸੇ ਵੀ ਰੂਪ ਦੇ ਵਿੱਚ ਕੋਈ ਬੰਦਾ ਆਵੇ ਕੋਈ welcome ਆ। ਉਹਨੂੰ ਜਦੋਂ ਸਿੱਖਿਆ ਮਿਲ ਜਾਊਗੀ, ਸਿੱਖਿਆ ਪ੍ਰਾਪਤ ਹੋ ਜਾਊਗੀ, ਫਿਰ ਉਹਨੇ ਆਪਣੀ ਆਜ਼ਾਦ ਮਰਜ਼ੀ ਦੇ ਵਿੱਚ ਇਹ ਤੈਅ ਕਰਨਾ ਆ ਕਿ ਉਹਨੇ ਇਹ ਕੁਛ ਕਰਨਾ ਆ ਕਿ ਨਹੀਂ ਕਰਨਾ। ਲੇਕਿਨ ਤੁਸੀਂ ਦੱਸੋ, ਬਾਈ ਚਾਂਸ ਚਰਚ ਦਾ ਇਹ ਕਿਸੇ ਦਾ ਰੂਲ ਹੋਵੇ, ਹੈਗਾ ਨਹੀਂ ਹੈ, ਹੋਵੇ ਵੀ ਭਾਈ ਕੋਈ ਵੀ ਬੰਦਾ ਜਿਹੜਾ ਹੈ ਨਾ, ਜਿਵੇਂ ਤੁਸੀਂ ਦੱਸਦੇ ਹੋ ਆਹ ਸਿੱਖੀ ਰੂਪ ਹੁੰਦਾ ਆ, ਕੋਈ ਵੀ ਬੰਦਾ ਉਸ ਰੂਪ ਦਾ ਚਰਚ ਦੇ ਵਿੱਚ ਐਂਟਰ ਨਹੀਂ ਹੋ ਸਕਦਾ, ਤੇ ਤੁਹਾਨੂੰ ਇਹ ਪਤਾ ਹੋਵੇ ਤੇ ਕੀ ਤੁਸੀਂ ਜਾਓਗੇ? ਨਹੀਂ ਜਾਓਗੇ। ਕਿਉਂ ਨਹੀਂ ਜਾਓਗੇ? ਕਿਉਂਕਿ ਤੁਹਾਡੇ ਗੁਰੂ ਦਾ ਹੁਕਮ ਹੈ, ਤੁਸੀਂ ਉਹਨੂੰ ਪੂਰਾ ਕਰਨਾ। ਤੁਸੀਂ ਤੇ ਮਰ ਜਾਓਗੇ ਪਰ ਉਹ ਬਾਣਾ ਨਹੀਂ ਲਾਹ ਸਕਦੇ। ਤੁਹਾਡੇ ਲਈ ਤਾਂ ਉਹ ਇੱਕ ਗੈਰਤ ਦੀ ਗੱਲ ਹੈ। ਤੇ ਫਿਰ ਤੁਸੀਂ ਇਹੋ ਜਿਹੀ ਜਗ੍ਹਾ ਤੇ ਜਾਓਗੇ? ਹੁਣ ਜਿੱਥੇ ਮਨਾਹੀ ਹੈ ਮੰਨ ਲਓ, ਉੱਥੇ ਤੁਸੀਂ ਜਾ ਕੇ ਕਹੋ ਨਹੀਂ ਮੈਂ ਤੇ ਇੱਦਾਂ ਹੀ ਰਹਿਣਾ ਆ, ਉਹ ਗੱਲ ਬਣਦੀ ਨਹੀਂ ਹੈ। ਸਾਡੇ ਵਿੱਚ ਮਨਾਹੀ ਹੈ, ਅਸੀਂ ਪ੍ਰਸ਼ਾਦ ਨਹੀਂ ਖਾਣਾ।
ਤੁਸੀਂ ਆਪਣਾ ਪ੍ਰਸ਼ਾਦ ਸਾਨੂੰ ਦੇ ਕੇ ਕਾਹਦੀ ਬੇਅਦਬੀ ਕਰਦੇ ਹੋ ਪ੍ਰਸ਼ਾਦ ਦੀ? ਤੁਸੀਂ ਕਹਿ ਰਹੇ ਹੋ ਅਸੀਂ ਤੁਹਾਡੇ ਪ੍ਰਸ਼ਾਦ ਨੂੰ, ਤੁਸੀਂ ਆਪਣੇ ਪ੍ਰਸ਼ਾਦ ਨੂੰ ਆਪ ਗਲਤ ਠਹਿਰਾਉਂਦੇ ਹੋ।
तो अगर आप अपना बिजनेस ग्रो करना चाहते हैं तो बहुत जरूरी है कि आपके बिजनेस के आसपास।
ਮੈਨੂੰ ਪਤਾ ਵੀ ਤੁਸੀਂ ਅਗਰ ਮੇਰੇ ਕੋਲ ਚਰਚ ਵਿੱਚ ਆਏ ਹੋ, ਮੈਨੂੰ ਪਤਾ, ਮੈਂ ਕਹਾਂ ਹਾਂਜੀ ਭਾਈ ਸਾਹਿਬ ਸ੍ਰੀ ਸਾਹਿਬ ਲਾਹ ਕੇ ਆਓ, ਮੈਨੂੰ ਪਤਾ ਤੁਸੀਂ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਕਰੋਗੇ, ਤੇ ਫਿਰ ਮੈਂ ਬੇਵਕੂਫ ਹੋਵਾਂਗਾ ਨਾ ਜੇ ਮੈਂ ਤੁਹਾਨੂੰ ਕਰਾਂ ਕਵਾਂਗਾ ਕਿ ਹਾਂਜੀ ਸ੍ਰੀ ਸਾਹਿਬ ਲਾਹ ਕੇ ਆਓ ਜੀ, ਗੁਰੂ ਦਾ ਬਾਣਾ ਲਾਹ ਕੇ ਆਓ ਜੀ, ਸਿਰ ਤੋਂ ਪਗੜੀ ਲਾਹ ਕੇ ਆਓ ਜੀ। ਫਿਰ ਮੈਂ ਮੂਰਖ ਹੋਵਾਂਗਾ ਨਾ, ਕਿਉਂਕਿ ਮੈਨੂੰ ਪਤਾ ਤੁਸੀਂ ਇਹ ਨਹੀਂ ਕਰਨਾ। ਉਸੇ ਤਰ੍ਹਾਂ ਤੁਹਾਡੀ ਮੱਤ ਕੰਮ ਨਹੀਂ ਕਰਦੀ, ਤੁਹਾਨੂੰ ਨਹੀਂ ਪਤਾ ਬਾਈਬਲ ਦੇ ਪਰਮੇਸ਼ਵਰ ਦਾ ਇਹ ਹੁਕਮ ਆ ਕਿ ਪ੍ਰਸ਼ਾਦ ਨਹੀਂ ਖਾਣਾ, ਫਿਰ ਤੁਸੀਂ ਇਸ ਵਿਸ਼ੇ ਨੂੰ ਕੱਲ੍ਹ ਹੀ ਉਠਾਉਂਦੇ ਹੋ। ਅਗਲੀ ਗੱਲ ਤੁਸੀਂ ਕਹਿੰਦੇ ਹੋ ਕਿ ਤੁਸੀਂ ਸਾਡੇ ਗੁਰੂਆਂ ਨੂੰ ਦੇ ਪ੍ਰਸ਼ਾਦ ਨੂੰ ਸ਼ੈਤਾਨ ਦਾ ਪ੍ਰਸ਼ਾਦ ਕਹਿੰਦੇ ਹੋ। ਦੱਸੋ ਕਿਹਨੇ ਕਿਹਾ ਸੀ? ਬੰਦੇ ਦਾ ਨਾਮ ਲਓ, ਜਾਓ ਜਾ ਕੇ ਮਾਰ ਦਿਓ, ਕਤਲ ਕਰ ਦਿਓ, ਅਸੀਂ ਨਹੀਂ ਵਿੱਚ ਬੋਲਾਂਗੇ। ਗੱਲ ਕੀ ਹੈ, ਤੁਹਾਡੇ ਪੱਲੇ ਕੁਛ ਨਹੀਂ ਗਾ ਇੱਦਾਂ ਦਾ, ਤੁਹਾਨੂੰ ਪਤਾ ਕੁਛ ਨਹੀਂ ਗਾ। ਸਿਰਫ ਕੀ ਆ, ਮਸੀਹਤ ਦੇ ਵੱਧਦੇ ਪ੍ਰਚਾਰ ਪ੍ਰਸਾਰ ਤੋਂ ਤੁਸੀਂ ਲੋਕ ਪਰੇਸ਼ਾਨ ਹੋ। ਆਪ ਤੇ ਗੋਲਕਾਂ ਦੇ ਲੁਟੇਰੇ ਬਣੇ ਹੋਏ ਆ, ਆਪ ਦੇ ਗੁਰਦੁਆਰਿਆਂ ਵਿੱਚ ਹੀ ਇਹਨਾਂ ਚੀਜ਼ਾਂ ਨੂੰ ਲੈ ਕੇ ਇੱਕ ਦੂਜੇ ਦੇ ਖਿਲਾਫ ਕਿਰਪਾਨਾਂ ਚੱਲ ਜਾਂਦੀਆਂ। ਸਾਫ਼ ਵੀਡੀਓ, ਮੈਂ ਦੋਸ਼ ਨਹੀਂ ਲਾਉਂਦਾ, ਜੋ ਤੁਸੀਂ ਕੀਤਾ ਉਹ ਮੈਂ ਤੁਹਾਡੇ ਅੱਗੇ ਲਿਆਉਂਦਾ। ਸੋ ਆਪਣੇ ਇਹਨਾਂ ਚੀਜ਼ਾਂ ਦਾ ਕਰਕੇ ਤੁਸੀਂ ਲੜੀ ਜਾ ਰਹੇ ਹੋ, ਪ੍ਰਚਾਰ ਪ੍ਰਸਾਰ ਦਾ ਕੰਮ ਤੇ ਕਰ ਹੀ ਨਹੀਂ ਰਹੇ। ਤੇ ਹੁਣ ਜੇ ਤੁਹਾਡਾ ਕੀਤਾ ਪ੍ਰਚਾਰ ਲੋਕਾਂ ਨੂੰ ਨਹੀਂ ਸਮਝ ਆ ਰਿਹਾ, ਲੋਕੀ ਉਸ ਪਾਸੇ ਨੂੰ ਨਹੀਂ ਜਾਗਰੂਕ ਹੋ ਰਹੇ, ਤੇ ਦੂਜਾ ਜਿਹੜਾ ਪ੍ਰਚਾਰ ਦੇ ਉੱਤੇ ਜ਼ੋਰ ਦੇ ਰਿਹਾ ਹੈ, ਜੇ ਲੋਕ ਉਸ ਪਾਸੇ ਨੂੰ ਆਕਰਸ਼ਿਤ ਹੋ ਰਹੇ ਆ, ਫਿਰ ਤੁਸੀਂ ਜਲ ਬਲ ਕਿਉਂ ਉੱਠਦੇ ਹੋ? ਬਰਾਬਰੀ ਕਰੋ ਪ੍ਰਚਾਰ ਪ੍ਰਸਾਰ ਦੇ ਮਾਧਿਅਮ ਤੋਂ। ਤੇ ਰੱਬ ਤੇ ਤੁਸੀਂ ਆਪ ਹੀ ਕਹਿੰਦੇ ਹੋ ਸਾਰਿਆਂ ਦਾ ਇੱਕ ਆ, ਤੇ ਜੇ ਰੱਬ ਸਾਰਿਆਂ ਦਾ ਇੱਕ ਆ ਨਾ, ਤੇ ਫਿਰ ਅਰਦਾਸ ਤੁਹਾਡੀ ਦੇ ਨਾਲ ਵੀ ਉਹ ਸਭ ਕੁਝ ਚਮਤਕਾਰ ਹੋ ਸਕਦੇ। ਕਰਨ ਵਾਲਾ ਕੋਈ ਭਾਈ, ਕੋਈ ਪਾਠੀ, ਕੋਈ ਪਾਸਟਰ, ਕੋਈ ਮੌਲਵੀ, ਕੋਈ ਪੰਡਤ ਨਹੀਂ ਹੁੰਦਾ।